ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਉਸ ਥਾਂ ਤੇ ਜਿੱਥੇ ਸਿੱਖ ਇਤਿਹਾਸ ਦੀ ਅਮਰ ਚਾਨਣੀ ਅਜੇ ਵੀ ਝਲਕਦੀ ਹੈ, ਜਿੱਥੇ ਸਮਰੱਥਾ, ਸ਼ਹਾਦਤ ਅਤੇ ਬੇਮਿਸਾਲ ਘੋੜਸਵਾਰੀ ਦੀ ਯਾਦ ਹਰ ਸੁਬਾਹ ਦੀ ਹਵਾ ਨਾਲ ਜੀਵੰਤ ਹੋ ਜਾਂਦੀ ਹੈ। ਇਹ ਹੈ ਗੁਰਦੁਆਰਾ ਸਾਹਿਬ ਸੁਹੇਲਾ ਘੋੜਾ ਸਾਹਿਬ, ਅਨੰਦਪੁਰ ਸਾਹਿਬ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕਾਬਲ ਦੇ ਰਹਿਣ ਵਾਲੇ ਇੱਕ ਸਿੱਖ ਕਰੋੜੀ ਮੱਲ ਨੇ ਗੁਰੂ ਸਾਹਿਬ ਨੂੰ ਦੋ ਘੋੜੇ ਭੇਟ ਕੀਤੇ ਸੀ, ਜਿਨ੍ਹਾਂ ਦਾ ਨਾਂ ਦਿਲਬਾਗ ਅਤੇ ਗੁਲਬਾਗ ਰੱਖਿਆ ਸੀ। ਬਾਅਦ ਦੇ ਵਿੱਚ ਗੁਰੂ ਸਾਹਿਬ ਨੇ ਉਹਨਾਂ ਦਾ ਨਾਮ ਬਦਲ ਕੇ ਜਾਨ ਭਾਈ ਅਤੇ ਸੁਹੇਲਾ ਘੋੜਾ ਰੱਖਿਆ ਸੀ। ਮਾਤਾ ਸੁਲੱਖਣੀ ਨੂੰ ਪੁੱਤਰਾਂ ਦਾ ਵਰ ਦੇਣ ਸਮੇਂ ਸਤਿਗੁਰੂ ਜੀ ਸੁਹੇਲਾ ਘੋੜਾ ਦੇ ਉੱਤੇ ਹੀ ਸਵਾਰ ਸੀ। ਗੁਰੂ ਜੀ ਨੇ ਸੁਹੇਲੇ ਘੋੜੇ ਤੇ ਹੀ ਕਰਤਾਰਪੁਰ ਸਾਹਿਬ ਦੀ ਜੰਗ ਲੜੀ ਤੇ ਜੰਗ ਵਿੱਚ ਲੜਦਿਆਂ ਸੁਹੇਲਾ ਜ਼ਖਮੀ ਹੋ ਗਿਆ। ਕਰਤਾਰਪੁਰ ਦੀ ਜੰਗ ਜਿੱਤਣ ਤੋਂ ਬਾਅਦ ਸਤਿਗੁਰੂ ਜੀ ਕੀਰਤਪੁਰ ਨੂੰ ਜਾ ਰਹੇ ਸਨ। ਰਸਤੇ ਵਿੱਚ ਘੋੜੇ ਨੇ ਇਸ ਪਵਿੱਤਰ ਜਗ੍ਹਾ ਤੇ ਸਰੀਰ ਛੱਡ ਦਿੱਤਾ। ਘੋੜੇ ਦੇ ਸਰੀਰ ਵਿੱਚੋਂ ਉਸ ਟਾਈਮ ਅਨੇਕਾਂ ਗੋਲੀਆਂ ਲੱਗੀਆਂ ਤੇ ਸੰਸਕਾਰ ਕਰਨ ਤੇ ਘੋੜੇ ਦੇ ਸਰੀਰ ਦੇ ਵਿੱਚੋਂ ਸਵਾ ਮਣ ਕੱਚਾ ਸਿੱਕਾ ਨਿਕਲਿਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਅਰਦਾਸਾਂ ਸੋਧ ਕੇ ਆਪਣੇ ਹੱਥੀਂ ਸੁਹੇਲੇ ਘੋੜੇ ਦਾ ਅੰਤਿਮ ਸੰਸਕਾਰ ਕੀਤਾ ਤੇ ਇਹ ਸਥਾਨ ਸੁਹੇਲਾ ਘੋੜਾ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਹੈ। ਸੁਹੇਲਾ ਘੋੜਾ ਨੇ ਗੁਰੂ ਸਾਹਿਬ ਨੂੰ ਕਈ ਮੁਸ਼ਕਲਾਂ ਤੋਂ ਬਚਾਇਆ ਤੇ ਹਰ ਪਲ ਆਪਣੀ ਫੁਰਤੀ ਨਿਭਾ ਕੇ ਫੁਰਤੀ ਅਤੇ ਸੇਵਾ ਦੇ ਨਾਲ ਖਾਲਸੇ ਦੀ ਸ਼ਾਨ ਵਧਾਈ ਸੀ। ਇਹ ਗੁਰਦੁਆਰਾ ਸਾਹਿਬ ਉਸ ਅਨੋਖੇ ਨਾਤੇ ਦੀ ਨਿਸ਼ਾਨੀ ਹੈ, ਗੁਰੂ ਤੇ ਉਸ ਦੇ ਵਫਾਦਾਰ ਘੋੜੇ ਦੇ ਅਟੁੱਟ ਰਿਸ਼ਤੇ ਦੀ। ਇੱਥੇ ਦਰਬਾਰ ਸਾਹਿਬ ਵਿੱਚ ਅਜੇ ਵੀ ਉਹ ਸ਼ਾਂਤੀ, ਉਹ ਚੜ੍ਹਦੀ ਕਲਾ ਮਹਿਸੂਸ ਹੁੰਦੀ ਹੈ, ਜਿਸ ਦਾ ਆਰੰਭ ਛੇਵੇਂ ਪਾਤਸ਼ਾਹ ਦੀਆਂ ਕਦਮਾਂ ਦੀਆਂ ਧੁਨੀਆਂ ਦੇ ਨਾਲ ਹੋਇਆ ਸੀ। ਸਵੇਰੇ ਦੀ ਗੁਰਬਾਣੀ ਤੋਂ ਲੈ ਕੇ ਸ਼ਾਮ ਦੀ ਰਹਿਰਾਸ ਤੱਕ ਇੱਥੇ ਹਰ ਇੱਕ ਸੇਵਾਦਾਰ ਅਤੇ ਹਰ ਇੱਕ ਯਾਤਰੀ ਉਸ ਪਵਿੱਤਰ ਇਤਿਹਾਸ ਨੂੰ ਚੁੱਪਚਾਪ ਜਿਉਂਦਾ ਹੈ। ਉਹ ਇਤਿਹਾਸ ਜੋ ਦੱਸਦਾ ਹੈ ਕਿ ਗੁਰੂ ਸਾਹਿਬ ਦਾ ਹਰ ਇੱਕ ਪਲ, ਹਰ ਇੱਕ ਯਾਤਰਾ ਤੇ ਹਰ ਇੱਕ ਸੰਗਤ ਨਾਲ ਜੁੜੀ ਥਾਂ ਸਾਨੂੰ ਅਡਿੱਗਤਾ, ਹੌਸਲੇ ਤੇ ਸਮਰਪਣ ਦੀ ਸਿੱਖਿਆ ਦਿੰਦੀ ਹੈ। ਗੁਰਦੁਆਰਾ ਸੁਹੇਲਾ ਘੋੜਾ ਸਾਹਿਬ ਆ ਕੇ ਯਾਤਰੀ ਸਿਰਫ ਮੱਥਾ ਨਹੀਂ ਟੇਕਦੇ, ਬਲਕਿ ਉਹ ਅੰਦਰੋਂ ਅੰਦਰ ਗੁਰੂ ਸਾਹਿਬ ਦੇ ਵਫਾਦਾਰੀ ਤੇ ਦ੍ਰਿੜਤਾ ਦੇ ਪਵਿੱਤਰ ਪਾਠ ਨਾਲ ਜੁੜ ਜਾਂਦੇ ਨੇ। ਸਮਾਂ ਚਾਹੇ ਕਿਵੇਂ ਵੀ ਬਦਲ ਜਾਵੇ, ਪਰ ਗੁਰੂ ਸਾਹਿਬ ਦੇ ਇਹ ਪਵਿੱਤਰ ਨਿਸ਼ਾਨ ਅੱਜ ਵੀ ਸਾਨੂੰ ਉਹੀ ਰੌਸ਼ਨੀ, ਉਹੀ ਤਾਕਤ ਤੇ ਉਹੀ ਚੜ੍ਹਦੀ ਕਲਾ ਦੇਣ ਲਈ ਕਾਇਮ ਹਨ।